ਅਕਾਲ ਜੀ, ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਵਧੀਆ ਹੋਣਗੇ। ਅੱਜ ਆਏ ਹੋਏ ਆਪਾਂ ਫ਼ਤਹਿਗੜ੍ਹ ਸਾਹਿਬ, ਆਪਣੇ ਪਿੰਡ ਦੇ ਨੇ ਲੰਗਰ ਲਾਇਆ ਹੋਇਆ। ਅੱਜ ਆਪਣੇ ਲੰਗਰ ਦਾ ਦੂਆ ਦਿਨ। ਦਿਖਾਉਂਦੇ ਆ ਬਾਈ ਤੁਹਾਨੂੰ ਸੇਵਾਦਾਰ ਤਨ ਮਨ ਨਾਲ ਸੇਵਾ ਕਰਦੇ ਹੋਏ। ਸੇਵਾਦਾਰ ਆਪਣੇ ਇੱਧਰ ਬਰਤਨਾਂ ਦੀ ਸੇਵਾ ਕਰ ਰਹੇ ਨੇ। ਹਾਂਜੀ ਮਾਸਟਰ ਜੀ, ਕਿਵੇਂ ਚੱਲ ਰਿਹਾ ਕੰਮ ਕਾਰ? ਹਾਂਜੀ ਸਰਪੰਚ ਸਾਹਿਬ, ਸਰਪੰਚ ਸਾਹਿਬ ਕਹਿੰਦੇ ਗਰਮੀ ਲੱਗਦੀ ਹੈ। ਇੱਧਰ ਬਾਈ ਬੀਬੀਆਂ ਆਪਣੀਆਂ, ਲੰਬੜਦਾਰ ਸਾਹਿਬ ਇੱਧਰ ਚਾਹ ਦੀ ਸੇਵਾ ਪਰ ਲੱਗੇ ਹੋਏ ਆ ਹੁੰਮ ਹੁਮਾ ਕੇ। ਹਾਂਜੀ ਲੰਬੜਦਾਰ ਸਾਹਿਬ ਜੀ, ਕਿੰਨੇ ਦੇਗੇ ਲੱਗ ਗਏ?
ਦੇਗੇ ਅਣਗਿਣਤ ਚੱਲ ਰਹੇ ਹੈ ਜੀ, ਕੋਈ ਗਿਣਤੀ ਨਹੀਂ ਹੈਗੀ।
ਹਾਂ ਸਰਪੰਚ। ਇੱਧਰ ਬਾਈ ਬੀਬੀਆਂ ਵੀ ਰੋਟੀਆਂ ਪਕਾ ਰਹੀਆਂ ਦੜਾ ਦੜ, ਸਬਜ਼ੀ ਬਣ ਰਹੀ ਹੈ ਬਾਈ। ਚਾਚਾ ਜੀ ਨੇ ਕਰੀ ਅੱਜ ਚਾਹ ਦੀ ਸੇਵਾ। ਜੀ, ਆਪਣੇ ਲੰਗਰ ਚ ਅੱਜ ਕਿਉਂਕਿ ਸਾਰੇ ਲੰਗਰ ਚੱਕ ਹੋ ਗਏ, ਉਹਦੇ ਕਰਕੇ ਲੰਗਰ ਆਪਣਾ ਹੀ ਹੈ। ਇੱਧਰ ਬਾਈ ਖੀਰ ਚੱਲ ਰਹੀ ਹੈ, ਉੱਧਰ ਪ੍ਰਸ਼ਾਦੇ ਮਿਕਸ ਵੈਜ। ਦੇਖੋ ਬਾਈ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਕਿਰਪਾ ਦੇ ਨਾਲ ਵਧੀਆ ਲੰਗਰ ਚੱਲ ਰਿਹਾ ਬਾਈ। ਡੰਡੇ ਲਾ ਲਾ ਅੱਜ ਲੰਗਰ ਛਕਾ ਰਹੇ ਆ। ਹਾਂਜੀ ਪ੍ਰਧਾਨ ਜੀ, ਕਿੱਦਾਂ ਕੰਮ ਕਾਰ ਚੱਲ ਰਿਹਾ ਬਾਈ? ਸੰਗਤ ਜ਼ਿਆਦਾ ਹੋ ਗਈ, ਤਾਂ ਕਰਕੇ ਆਪਾਂ ਥੋੜੇ ਡੰਡੇ ਲਾਏ ਹੋਏ ਆ।
ਹਾਂਜੀ, ਹਾਂ, ਵਧੀਆ ਚੱਲਦਾ।
ਪਨੀਰ, ਆਲੂ, ਮਟਰ, ਗਾਜਰ, ਮਸ਼ਰੂਮ। ਚਲੋ ਜੀ, ਬੀਬੀਆਂ ਵੀ। ਇੱਧਰ ਖੀਰ ਬਣ ਰਹੀ ਹੈ। ਫੋਰਮੈਨ ਸਾਹਿਬ ਵੀ ਬਾਈ ਸੇਵਾ ਕਰ ਰਹੇ ਆ ਅੱਜ ਬਿਸਕੁਟ ਤੇ ਚਾਹ ਦੀ। 2 ਦਿਨ ਹੋ ਗਏ ਬਾਈ ਇਹਨਾਂ ਨੂੰ ਵੀ। ਬਾਬਾ ਜੀ ਦੀ ਕਿਰਪਾ ਨਾਲ ਕੰਮ ਵਧੀਆ ਚੱਲ ਰਿਹਾ। ਬਿੱਟੂ ਚਾਚਾ ਜੀ ਚਾਹ ਦੀ ਸੇਵਾ ਨਿਭਾ ਰਹੇ ਨੇ। ਹਾਂ ਚਾਚਾ ਜੀ, ਕਿੰਨੇ ਦੇਗੇ ਲੱਗ ਗਏ ਚਾਹ ਦੇ ਜੀ?
ਚਾਹ ਤਾਂ ਜੀ ਸਵੇਰ ਦੀ ਢੂਹੀ ਨਹੀਂ ਸਿੱਧੀ ਹੋਈ।
ਬਹੁਤ ਵਧੀਆ ਬਾਈ ਸੇਵਾ ਤੁਹਾਡੀ ਇਹ। ਇੱਧਰ ਬਾਈ ਖੀਰ, ਪਰਾਂ ਸਬਜ਼ੀ। ਤੇ ਬੀਬੀਆਂ ਵੀ ਪ੍ਰਸ਼ਾਦੇ ਬਣਾ ਰਹੀਆਂ। ਇੱਧਰ ਬਾਈ ਦੁੱਧ ਪਿਆ ਆਪਣਾ।
ਵਧੀਆ ਬਾਈ, ਇਕੱਠ ਹੈ ਪੂਰਾ ਹੈ ਨਾ, ਵਧੀਆ ਕੰਮ ਚੱਲਦਾ ਹੈ ਨਾ। ਹਾਂਜੀ ਬਾਈ, ਸੇਵਾਦਾਰ ਬਾਈ ਆਪਣੀ ਸੇਵਾ ਪੂਰੀ ਕਰ ਰਹੇ ਤਨ ਮਨ ਤੇ। ਇਹਨੂੰ ਹਿਲਾ ਮਾੜਾ ਜਿਹਾ ਬਾਈ, ਬਹੁਤਾ ਜ਼ਿਆਦਾ ਇਕੱਠ ਹੈ ਇਸ ਵਾਰ। ਆਪਾਂ ਨੇ ਮਤਲਬ ਖੜ ਕੇ ਖਾਣ ਵਾਲੇ ਸਿਸਟਮ ਕਰਿਆ ਹੋਇਆ। ਹਾਂਜੀ ਰਾਜੂ ਬਾਈ, ਕਿਵੇਂ ਚੱਲ ਰਿਹਾ ਆਪਣਾ ਲੰਗਰ ਦਾ ਕੰਮ?
ਬਹੁਤ ਵਧੀਆ ਚੱਲਦਾ ਜੀ।
ਇਸ ਵਾਰ ਸੰਗਤ ਜ਼ਿਆਦਾ ਹੋ ਗਈ, ਆਪਾਂ ਨੇ ਡੰਡੇ ਲਾ ਲਾ ਕੇ ਰੋਟੀ ਖਿਲਾਈ ਹੈ।
ਹਾਂਜੀ ਹਾਂਜੀ ਬਿਲਕੁਲ।
ਲੇਕਿਨ 4 ਵਾਰ ਲੰਗਰ ਦੀ ਸਮਾਪਤੀ ਆਪਣੇ ਦੀ, ਫਿਰ ਵੀ ਚਲੋ ਇਕੱਠ ਵਧੀਆ ਸਰ ਗਿਆ, ਆਪਣਾ ਕੰਮ ਵਧੀਆ ਹੋ ਗਿਆ। ਪਰਮਾਤਮਾ ਦੀ ਕਿਰਪਾ ਨਾਲ ਲੰਗਰ ਆਪਣਾ ਵਧੀਆ ਚੱਲਿਆ, ਇੱਕ ਨੰਬਰ। 2 ਦਿਨ ਸੇਵਾਦਾਰਾਂ ਨੇ ਵੀ ਪੂਰੀ ਸੇਵਾ ਕਰੀ ਹੈ ਹੁੰਮ ਹੁਮਾ ਕੇ। ਹੋ ਗਿਆ ਸਮਾਪਤ, ਚੱਲ ਰਹੀ ਹੈ ਸਾਫ ਸਫਾਈ। ਕਹਿੰਦੇ ਰੱਖ ਰਹੇ ਆ, ਛੱਡ ਦੇ ਛੱਡ ਦੇ, ਵਾਹ। ਚਲੋ ਬਾਈ, ਚਲੋ ਇਹ ਲੈ, ਉਹ ਸੱਟ ਨਾ ਖਾ ਲਿਓ। ਬਾਹੋ ਬਾਈ ਬਾਹ, ਖੀਰ ਖਾਦੀ ਦਾ ਜ਼ੋਰ ਹੈ।
ਕੰਮ ਹੁਣ ਆਪਾਂ ਚੱਲੇ ਪਿੰਡ ਨੂੰ, ਠੀਕ ਹੈ। ਹਾਂਜੀ ਬਾਈ ਜੀ।
ਹਾਂਜੀ।
ਲੰਗਰ ਆਪਣਾ ਕਿਵੇਂ ਚੱਲਿਆ?
ਬਹੁਤ ਵਧੀਆ ਲੰਗਰ ਚੱਲਿਆ ਜੀ। ਬਹੁਤ ਬਹੁਤ ਸਾਰੇ ਸੇਵਾਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿਛਲੇ 3 ਦਿਨਾਂ ਤੋਂ ਲਗਾਤਾਰ ਸੇਵਾ ਕੀਤੀ ਹੈ ਜੀ। ਸਾਰੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ।
ਠੀਕ ਹੈ ਬਾਈ। ਧੰਨਵਾਦ ਬਾਈ। ਹੁਣ ਆਪਣੀਆਂ ਸੰਗਤਾਂ ਪਿੰਡ ਵੱਲ ਨੂੰ ਹੋਣਗੇ ਰਵਾਨਾ। ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ। ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ 'ਚ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਬਾਈ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਆ ਕਰੋ ਬਾਈ। ਤੁਹਾਡੇ ਮਾਣਯੋਗ ਨਾਲੇ ਆਪਾਂ ਗਾਹਾਂ ਤੱਕ ਪਹੁੰਚਣਾ ਬਾਈ। ਧੰਨਵਾਦ ਸਾਰਿਆਂ ਨੂੰ।